ਇਹ ਵੀਡੀਓ ਉਹਨਾਂ ਵਿਦਿਆਰਥੀਆਂ ਦੇ ਲਈ ਹੈ ਜਿਨ੍ਹਾਂ ਦੀ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਵਿੱਚੋਂ ਦਸਵੀਂ ਕਲਾਸ ਜਾਂ ਬਾਰ੍ਹਵੀਂ ਕਲਾਸ ਦੇ ਵਿੱਚੋਂ ਕੋਈ ਰੀਪੀਅਰ ਜਾਂ Compartment ਆਈ ਹੋਈ ਹੈ, ਜਾਂ ਫਿਰ ਉਹ ਵਿਦਿਆਰਥੀ ਜਿਹੜੇ ਦਸਵੀਂ ਜਾਂ ਬਾਰ੍ਹਵੀਂ ਕਲਾਸ ਦੇ ਵਿੱਚ ਕੋਈ ਵਾਧੂ ਵਿਸ਼ਾ, ਐਡੀਸ਼ਨਲ ਐਗਜ਼ਾਮ ਜਿਹੜਾ ਉਹ ਦੇਣਾ ਚਾਹੁੰਦੇ ਨੇ, ਉਹਨਾਂ ਦੇ ਲਈ ਇਸ ਵੀਡੀਓ ਦੇ ਵਿੱਚ ਇਨਫੋਰਮੇਸ਼ਨ ਬਹੁਤ ਇੰਪੋਰਟੈਂਟ ਇਨਫੋਰਮੇਸ਼ਨ ਹੈ, ਉਹ ਆਪਾਂ ਡਿਸਕਸ ਕਰਾਂਗੇ। ਜਿਹੜੇ ਵੀ ਵਿਦਿਆਰਥੀ ਦਸਵੀਂ ਜਾਂ ਬਾਰ੍ਹਵੀਂ ਸ਼੍ਰੇਣੀ ਦੇ ਵਿੱਚੋਂ ਕੋਈ ਰੀਪੀਅਰ ਜਾਂ Compartment ਆਈ ਹੋਈ ਆ ਜਾਂ ਐਡੀਸ਼ਨਲ ਵਿਸ਼ਾ ਜਿਹੜਾ ਉਹ ਪਾਸ ਕਰਨਾ ਚਾਹੁੰਦੇ ਨੇ, ਉਹ ਇਸ ਖਬਰ ਨੂੰ ਧਿਆਨ ਨਾਲ ਸੁਣਨ। ਉਹ ਜਿਹੜੇ ਐਗਜ਼ਾਮ ਹੈ ਹੁਣ ਜੁਲਾਈ ਤੇ ਅਗਸਤ ਦੇ ਵਿੱਚ ਹੋਣ ਜਾ ਰਹੇ ਜੀ, ਜਿਹਦੀਆਂ ਕਿ ਪ੍ਰੀਖਿਆ ਲਈ ਫੀਸਾਂ ਜਿਹੜੀਆਂ ਨੇ ਉਹ ਹੁਣ ਆਪਾਂ ਭਰੀਆਂ ਜਾਣਗੀਆਂ। ਆਪਾਂ ਪੂਰੀ ਖਬਰ ਜਿਹੜੀ ਉਹ ਡਿਟੇਲ ਦੇ ਵਿੱਚ ਤੁਹਾਨੂੰ ਦੱਸ ਦਿੰਦੇ ਹਾਂ। ਪੰਜਾਬ ਸਕੂਲ ਐਜੂਕੇਸ਼ਨ ਬੋਰਡ ਵੱਲੋਂ ਦਸਵੀਂ ਤੇ ਬਾਰ੍ਹਵੀਂ ਸ਼੍ਰੇਣੀ ਦੀ ਜਿਹੜੀ ਰੀਪੀਅਰ ਜਾਂ Compartment ਦੀ ਐਗਜ਼ਾਮੀਨੇਸ਼ਨ ਜਿਹੜੀ ਹੈਗੀ ਉਹ ਜੁਲਾਈ ਅਗਸਤ ਦੋ ਹਜ਼ਾਰ ਚੌਵੀ ਦੇ ਵਿੱਚ ਲਈ ਜਾਣੀ ਹੈ। ਇਹਦੇ ਵਿੱਚ ਸਮੇਤ ਓਪਨ ਸਕੂਲ ਦੇ ਵਿੱਚ ਵੀ ਜਿਹੜੇ ਵਿਦਿਆਰਥੀ ਫੇਲ ਜਾਂ ਹੋਏ ਨੇ ਕਿਸੇ ਸਬਜੈਕਟ ਦੇ ਵਿੱਚੋਂ, ਉਹ ਵੀ ਜਿਹੜਾ ਆਪਣੀ ਫੀਸ ਇਹਨਾਂ ਦੇ ਲਈ ਦੁਬਾਰਾ ਭਰ ਸਕਦੇ ਨੇ ਜਾਂ ਵਾਧੂ ਵਿਸ਼ੇ ਦੇ ਲਈ ਭਰ ਸਕਦੇ ਨੇ, ਤੁਸੀਂ ਅਪਲਾਈ ਕਰ ਸਕਦੇ ਹੋ। ਐਡੀਸ਼ਨਲ ਵਿਸ਼ੇ ਲਈ ਰੀਪੀਅਰ Compartment ਵਾਲੇ ਵਿਦਿਆਰਥੀ ਉਹ ਆਪਣੇ ਵੇਰਵੇ ਜਿਹੜੇ ਨੇ ਉਹ ਨੋਟ ਕਰ ਲੈਣ। ਦਸਵੀਂ ਸ਼੍ਰੇਣੀ ਦੇ ਵਿੱਚ ਜੇ ਵਿਦਿਆਰਥੀ ਦੀ ਕਿਸੇ ਚੋਂ ਰੀਪੀਅਰ ਆਈ ਹੈ ਜਾਂ ਕਿਸੇ ਸਬਜੈਕਟ ਦੇ ਵਿੱਚੋਂ, ਉਹ ਗਿਆਰਾਂ ਸੌ ਪੰਜਾਹ ਰੁਪਈਏ ਪ੍ਰੀਖਿਆ ਫੀਸ ਦੇਣਗੇ ਇੱਕ ਸਬਜੈਕਟ ਦੀ, ਵਿਸ਼ੇ ਦੀ, ਚਾਹੇ ਆਪਾਂ ਕਹਿ ਦਈਏ ਰੀਪੀਅਰ ਵਾਲੇ, ਚਾਹੇ ਆਪਾਂ ਕਹਿ ਦਈਏ ਵੀ ਐਡੀਸ਼ਨਲ ਵਿਸ਼ਾ ਤੁਸੀਂ ਜਿਹੜਾ ਉਹ ਪਾਸ ਕਰਨਾ, ਉਹਦੇ ਲਈ ਗਿਆਰਾਂ ਸੌ ਪੰਜਾਹ ਰੁਪਈਏ ਫੀਸ ਹੈ। ਅਤੇ ਉਸ ਤੋਂ ਇਲਾਵਾ ਸਰਟੀਫਿਕੇਟ ਦੀ ਹਾਰਡ ਕਾਪੀ ਜੇ ਤੁਸੀਂ ਲੈਣੀ ਹੈ ਤਾਂ ਦੋ ਸੌ ਰੁਪਈਆ ਉਹਦੀ ਫੀਸ ਲੱਗੂਗੀ। ਟੋਟਲ ਤੇਰ੍ਹਾਂ ਸੌ ਪੰਜਾਹ ਰੁਪਈਏ ਫੀਸ ਹੋ ਜੂਗੀ ਇੱਕ ਸਬਜੈਕਟ ਦੀ ਹੈ। ਜੇ ਜੇ ਵੱਧ ਸਬਜੈਕਟ ਤੁਸੀਂ ਕਰਨੇ ਨੇ, ਬਸ ਗਿਆਰਾਂ ਸੌ ਪੰਜਾਹ ਰੁਪਈਏ ਪਰ ਸਬਜੈਕਟ ਤੁਸੀਂ ਉਹ ਚੈੱਕ ਕਰ ਲੈਣੇ ਨੇ, ਉਹਨਾਂ ਦੀ ਉਸ ਹਿਸਾਬ ਨਾਲ ਤੁਸੀਂ ਫੀਸ ਭਰਨੀ ਹੈ। ਜੇ ਬਾਰ੍ਹਵੀਂ ਕਲਾਸ ਵਾਲੇ ਵਿਦਿਆਰਥੀਆਂ ਦੇ ਲਈ ਜਿਹੜੀ Compartment ਜਾਂ ਵਾਧੂ ਵਿਸ਼ੇ ਦੀ ਫੀਸ ਦੀ ਗੱਲ ਕਰੀਏ ਤਾਂ ਪੰਦਰਾਂ ਸੌ ਰੁਪਈਆ ਪਰ ਸਬਜੈਕਟ ਉਹ ਫੀਸ ਹੋਊਗੀ। ਉਸ ਤੋਂ ਇਲਾਵਾ ਸਰਟੀਫਿਕੇਟ ਦੀ ਹਾਰਡ ਕਾਪੀ ਦੇ ਲਈ ਢਾਈ ਸੌ ਰੁਪਈਆ ਜਿਹੜਾ ਉਹ ਦਿੱਤਾ ਦਿੱਤਾ ਜਾਊਗਾ। ਮਤਲਬ ਇੱਕ ਸਬਜੈਕਟ ਦੇ ਲਈ ਟੋਟਲ ਫੀਸ ਸਤਾਰਾਂ ਸੌ ਪੰਜਾਹ ਰੁਪਈਏ ਹੋ ਜੂਗੀ। ਬਿਨਾਂ ਲੇਟ ਫੀਸ ਇਹ ਫਾਰਮ ਜਮ੍ਹਾਂ ਕਰਾਉਣ ਦੀ ਅਤੇ ਔਨਲਾਈਨ ਫੀਸ ਜਮ੍ਹਾਂ ਕਰਾਉਣ ਦੀ ਆਖਰੀ ਮਿਤੀ ਜਿਹੜੀ ਹੈ ਉਹ ਪੱਚੀ ਮਈ ਹੈ। ਉਸ ਤੋਂ ਬਾਅਦ ਖੇਤਰੀ ਦਫ਼ਤਰ ਪ੍ਰੀਖਿਆ ਫਾਰਮ ਜਿਹੜਾ ਉਹ ਤੁਸੀਂ ਜਮ੍ਹਾਂ ਕਰਵਾਉਣਾ, ਜਿਹਦੀ ਆਖਰੀ ਮਿਤੀ ਹੋਊਗੀ ਉਨੱਤੀ ਮਈ। ਅਤੇ ਇਹ ਮਤਲਬ ਇਹ ਲਾਸਟ ਡੇਟ ਹੈ ਬਿਨਾਂ ਲੇਟ ਫੀਸ ਦੇ ਲਈ। ਉਸ ਤੋਂ ਬਾਅਦ ਜੇ ਤੁਸੀਂ ਲੇਟ ਹੋ ਜਾਂਦੇ ਹੋ ਤਾਂ ਹਜ਼ਾਰ ਰੁਪਈਆ ਲੇਟ ਫੀਸ ਲੱਗੂਗੀ।
ਉਸ ਤੋਂ ਇਲਾਵਾ ਪ੍ਰੀਖਿਆ ਭਰਨ ਦੀ ਤੇ ਆਨਲਾਈਨ ਫੀਸ ਜਮ੍ਹਾਂ ਕਰਵਾਉਣ ਦੀ ਜਿਹੜੀ ਹਜ਼ਾਰ ਰੁਪਏ ਲੇਟ ਫੀਸ ਦੇ ਨਾਲ ਤਰੀਕ ਹੋਊਗੀ, ਉਹ ਸੱਤ ਜੂਨ ਹੋਊਗੀ ਤੇ ਖੇਤਰੀ ਦਫ਼ਤਰ ਦੇ ਵਿੱਚ ਤੁਸੀਂ ਜਿਹੜਾ ਉਹ ਫਾਰਮ ਜਮ੍ਹਾਂ ਕਰਵਾਉਣ ਦੀ ਜਿਹੜੀ ਆਖਰੀ ਮਿਤੀ ਹੋਊਗੀ, ਉਹ ਬਾਰਾਂ ਜੂਨ ਹੋਊਗੀ। ਇਹ ਸਾਰੀ ਇਨਫੋਰਮੇਸ਼ਨ ਆ ਉਹਨਾਂ ਵਿਦਿਆਰਥੀਆਂ ਦੇ ਲਈ ਜਿਹੜੇ ਕੰਪਾਰਟਮੈਂਟ ਜਾਂ ਰੀਪੀਅਰ ਜਾਂ ਫਿਰ ਐਡੀਸ਼ਨਲ ਵਿਸ਼ਾ ਦਸਵੀਂ ਜਾਂ ਬਾਰ੍ਹਵੀਂ ਕਲਾਸ ਦੇ ਵਿੱਚ ਜਿਹੜੇ ਪ੍ਰੀਖਿਆ ਦੇਣਾ ਚਾਹੁੰਦੇ ਨੇ। ਬੜਾ ਵਧੀਆ ਇਹ ਸਮਾਂ ਹੈ, ਤੁਸੀਂ ਜੁਲਾਈ ਅਗਸਤ ਦੇ ਵਿੱਚ ਹੀ ਆਪਣੀ ਦਸਵੀਂ ਬਾਰ੍ਹਵੀਂ ਪ੍ਰੋਪਰ ਤਰੀਕੇ ਦੇ ਨਾਲ ਕਲੀਅਰ ਕਰ ਲਓਗੇ। ਤੇ ਨਾਲ ਹੀ ਇਹ ਦੱਸ ਦਈਏ ਕਿ ਜਿਹੜੇ ਐਡੀਸ਼ਨਲ ਵਿਸ਼ਾ ਜਿਨ੍ਹਾਂ ਨੇ ਪਾਸ ਕਰਨਾ ਉਹ ਵੀ, ਉਹਨਾਂ ਲਈ ਵੀ ਇਹ ਬਹੁਤ ਵਧੀਆ ਸਮਾਂ ਹੈ, ਤੁਸੀਂ ਭਰ ਸਕਦੇ ਹੋ ਆਪਣੀਆਂ ਫੀਸਾਂ। ਤੇ ਇਹ ਵੀਡੀਓ ਜਿਹੜੀਆਂ ਉਹਨਾਂ ਵਿਦਿਆਰਥੀਆਂ ਤੱਕ ਜ਼ਰੂਰ ਪਹੁੰਚਦੀ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਉਹਨਾਂ ਦਾ ਜਿਹੜਾ ਉਹ ਸਮਾਂ ਬਚ ਸਕੇ ਤੇ ਉਹ ਰੀਪੀਅਰ ਤੇ ਕੰਪਾਰਟਮੈਂਟ ਵਗੈਰਾ ਦੀਆਂ ਜਿਹੜੀਆਂ ਡਿਟੇਲ ਨੇ ਉਹ ਜਾਣ ਸਕਣ ਤੇ ਆਪਣਾ ਸਮੇਂ ਦੇ ਉੱਤੇ ਕੰਮ ਜਿਹੜਾ ਉਹ ਕੰਪਲੀਟ ਕਰ ਸਕਣ। ਸੋ ਇਹ ਸੀਗੀ ਅੱਜ ਦੀ ਵੀਡੀਓ। ਇਹਨੂੰ ਸ਼ੇਅਰ ਵੱਧ ਤੋਂ ਵੱਧ ਕਰਿਓ ਤੇ ਕਮੈਂਟ ਕਰਕੇ ਦੱਸਿਓ ਵੀ ਹੋਰ ਕਿਸ ਹੋਰ ਕਿਸ ਤਰ੍ਹਾਂ ਦੀਆਂ ਵੀਡੀਓਜ਼ ਤੁਹਾਨੂੰ ਜਿਹੜੀਆਂ ਨੇ ਉਹ ਚਾਹੀਦੀਆਂ ਨੇ। Thank you ਜੀ।